ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿੰਕੂ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿੰਕੂ ਮੋਦੀ ਮੁਰਦਾਬਾਦ, ਮੁਰਦਾਬਾਦ।
ਦਲ ਬਦਲੂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਕਿਸਾਨੀ ਮੋਰਚੇ ਦੇ ਖਿਲਾਫ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇੱਥੇ ਦਾ ਪ੍ਰੋਗਰਾਮ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ, ਮੈਂ ਕਿਸਾਨ ਵੀਰਾਂ ਇਲਾਕੇ ਦੇ ਨੂੰ ਬੇਨਤੀ ਕਰਦਾ ਵੀ ਇੱਥੇ 6 ਵਜੇ ਦਾ ਟਾਈਮ ਹੁਣ ਪਤਾ ਲੱਗਾ ਵੀ 6 ਵਜੇ ਸੁਸ਼ੀਲ ਰਿੰਕੂ ਪਹੁੰਚ ਰਹੇ ਨੇ, 5:30 ਹੋ ਗਏ ਨੇ, ਲਾਈਵ ਚੱਲ ਰਿਹਾ ਆ। ਕਿਸਾਨ ਭਰਾਵੋ, ਮਜ਼ਦੂਰ ਭਰਾਵੋ, 750 ਤੋਂ ਉੱਤੇ ਕਿਸਾਨ ਤੇ ਮਜ਼ਦੂਰ ਮੋਰਚੇ ਦੇ ਵਿੱਚ ਸ਼ਹੀਦ ਹੋਏ ਆਪਣੇ, ਜਦੋਂ ਦਿੱਲੀ ਤਿੰਨ ਕਾਲੇ ਕਾਨੂੰਨਾਂ ਦਾ ਮੋਰਚਾ ਚੱਲਦਾ ਸੀਗਾ। ਤੇ ਅੱਜ ਜਿਹੜੇ ਭਾਜਪਾ ਦੇ ਚਹੇਤੇ ਬਣ ਕੇ ਜਿਹੜੇ ਸਾਡੇ ਉਹਨਾਂ ਭਰਾਵਾਂ ਦੀ ਜਿਹੜੇ ਸਾਡੇ ਜਾਨਾਂ ਦੇ ਗਏ, ਮੋਰਚੇ ਦੇ ਵਿੱਚ ਜਾਨਾਂ ਦੇ ਗਏ ਆ, ਉਹਨਾਂ ਦੇ ਸਿਵਿਆਂ ਦੀ ਅੱਗ ਬਾਲ ਕੇ ਸੇਕਣ ਨੂੰ ਅੱਗ ਸੇਕ ਰਹੇ ਨੇ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਭਈ ਮੋਦੀ ਦੀ ਸਰਕਾਰ ਐਤਕੀ ਬਣਨੀ ਨਹੀਂ ਗਈ। ਤੁਸੀਂ ਮਤ ਸੋਚਿਓ, ਜੇ ਰਿੰਕੂ ਆਪਣੀ ਜ਼ਮਾਨਤ ਵੀ ਬਚਾ ਜਾਵੇ ਤੇ ਤਾਂ ਵੀ ਮੈਂ ਕਹਿੰਦਾ ਬਹੁਤ ਆ, ਜ਼ਮਾਨਤ ਨਹੀਂ ਬਚਣੀ ਜੋ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ ਤੇ ਜਲੰਧਰ ਜ਼ਿਲ੍ਹੇ ਦੇ ਵਿੱਚ, ਜਿੱਥੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਹਦਾ ਘਿਰਾਓ ਹੋਣ ਜਾ ਰਿਹਾ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨੇ ਪਤਾ ਲੱਗਾ ਵੀ 26 ਤਰੀਕ ਦੇ ਨੇੜੇ ਤੇੜੇ ਜਲੰਧਰ ਦੇ ਵਿੱਚ 26 ਜਾਂ 27 ਨੂੰ ਆਉਣ ਜਾ ਰਹੇ ਨੇ, ਉਹਦਾ ਵੀ ਠੋਕ ਕੇ ਘਿਰਾਓ ਕਰਾਂਗੇ। ਕਿਸਾਨ ਵੀਰੋ ਜਾਗੋ, ਮਜ਼ਦੂਰੋ ਜਾਗੋ। ਜਿਹੜਾ ਸਿਲੰਡਰ ਸਾਨੂੰ 400-500 ਰੁਪਈਏ ਨੂੰ ਮਿਲਦਾ ਹੁੰਦਾ ਸੀਗਾ ਪਹਿਲਾਂ, ਆਪਾਂ ਨੂੰ ਇਹਨਾਂ ਨੇ ਕਹਿ ਕੇ ਭਲੇਸਿਆਂ 'ਚ ਲੈ ਕੇ ਸਬਸਿਡੀਆਂ ਵਾਪਸ ਕਰਾਈਆਂ, ਸਬਸਿਡੀ ਤੁਹਾਨੂੰ ਦਿਆਂਗੇ, ਤੁਹਾਡੇ ਖਾਤਿਆਂ 'ਚ ਆਊਗੀ। ਫੇਰ ਕਹਿਣ ਲੱਗ ਪਏ ਤੁਸੀਂ ਸਬਸਿਡੀ ਛੱਡ ਦਿਓ, ਤੁਸੀਂ ਇਹ ਦਾਨ ਦੇ ਵਜੋਂ ਸਬਸਿਡੀ ਮੈਨੂੰ ਦੇ ਦਿਓ। ਅੱਜ ਸਿਲੰਡਰ 1100-1100 ਨੂੰ ਭਰਾਉਣ ਨੂੰ ਮਜਬੂਰ ਹੋਏ ਆ। ਮੋਦੀ ਸਰਕਾਰ ਨੇ ਕਿਹਾ ਸੀਗਾ ਬਈ ਜਦੋਂ ਮੈਂ ਪ੍ਰਧਾਨ ਮੰਤਰੀ ਬਣ ਗਿਆ ਤੇ ਮੈਂ 15-15 ਲੱਖ ਜਿਹੜਾ ਕਾਲਾ ਧਨ ਪਿਛਲੀਆਂ ਸਰਕਾਰਾਂ ਨੇ ਲੁੱਟਿਆ ਆ, ਉਹ ਵਿਦੇਸ਼ਾਂ ਤੋਂ ਮੰਗਾ ਕੇ ਉਹ 15-15 ਲੱਖ ਲੋਕਾਂ ਦੇ ਖਾਤਿਆਂ 'ਚ ਪਾਉਂਗਾ। ਉਹ ਪੈਸਾ ਅੱਜ ਕਿੱਥੇ ਗਿਆ? ਕੋਈ ਇੱਕ ਵੀ ਬੰਦਾ ਜੇ ਫੜਿਆ ਹੋਵੇ ਤੇ ਮੈਂ ਕਹਿੰਦਾ ਅਸੀਂ ਜੋ ਵੀ ਕਵੇ ਅਸੀਂ ਉਹ ਕਰਨ ਨੂੰ ਤਿਆਰ ਆ। ਕਿਸੇ ਨੂੰ ਹੱਥ ਨਹੀਂ ਪਾਇਆ, ਸਿਰਫ ਆਪਣੀ ਜੁਡਰੀ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਲੋਕ ਇਹਦੇ ਸਧਾਰਨ ਬੰਦੇ ਸੀਗੇ, ਅੱਜ ਉਹ ਅਰਬਾਂ ਖਰਬਾਂ ਦੀਆਂ ਉਹਨਾਂ ਦੀਆਂ ਪ੍ਰਾਪਰਟੀਆਂ, ਜਦੋਂ ਅੱਜ ਇਲੈਕਸ਼ਨਾਂ ਦੇ ਵਿੱਚ ਉਹਨੇ ਪੇਪਰ ਫਾਈਲ ਕੀਤੇ ਆ, ਉਹਦੇ ਵਿੱਚ ਉਹਨੇ ਆਪਣਾ ਡਾਟਾ ਦਿੱਤਾ, ਕਰੋੜਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਦੇ ਮਾਲਕ ਬਣੇ ਬੈਠੇ ਨੇ। ਇਸ ਕਰਕੇ ਜੇ ਅਡਾਨੀਆਂ ਤੇ ਅੰਬਾਨੀਆਂ ਦਾ ਕਰਜ਼ਾ ਮਾਫ ਹੋ ਸਕਦਾ ਤੇ ਫਿਰ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਇਹਨਾਂ ਨੇ ਕਿਹਾ ਸੀ ਮੈਂ ਮਾਫ ਕਰੂੰਗਾ, ਉਹ ਕਿਉਂ ਨਹੀਂ ਮਾਫ ਕੀਤਾ? ਜੇ ਲਖੀਮਪੁਰ ਦੇ ਵਿੱਚ ਕਿਸਾਨਾਂ ਦੇ ਗੱਡੀਆਂ ਚਾੜੀਆਂ, ਡੈਨੀ ਮਿਸਰਾ ਨੂੰ ਦੇ ਕੇ ਉਹਨੂੰ ਟਿਕਟ ਦੇ ਕੇ ਨਵਾਜਿਆ, ਉਹਨੂੰ ਆਪਣੀ ਵਜ਼ਾਰਤ ਦੇ ਵਿੱਚੋਂ ਨਹੀਂ ਕੱਢਿਆ। ਇਸ ਕਰਕੇ ਇੱਦਾਂ ਦੇ ਸਾਡੇ ਬਹੁਤ ਮੁੱਦੇ ਨੇ, 11 ਸਾਡੇ ਸਵਾਲ ਨੇ। ਅਸੀਂ ਰੋਜ਼ ਲੈ ਕੇ ਦੋ ਦੋ ਸਵਾਲ ਪਾਉਂਦੇ ਰਹੀਦਾ ਫੇਸਬੁੱਕ ਤੇ। 2020 ਬਿਜਲੀ ਦਾ ਬਿੱਲ ਸੀਗਾ, ਉਹ ਦੁਬਾਰਾ ਕੀ ਲੋੜ ਸੀ ਸਾਨੂੰ ਵਾਅਦਾ ਖਿਲਾਫੀ ਦੇ ਖਿਲਾਫ ਇਹਨੇ ਦੁਬਾਰਾ ਲੋਕ ਸਭਾ ਦੇ ਵਿੱਚ ਲਿਆਂਦਾ। ਬਹੁਤ ਸਾਰੇ ਮੁੱਦੇ ਨੇ, ਹੁਣ ਇੱਥੇ ਆਉਣਾ ਆ, ਉਹਦਾ ਠੋਕ ਕੇ ਘਿਰਾਓ ਕਰਾਂਗੇ। ਜਿੱਥੇ ਤੱਕ ਮੇਰੀ ਬਾਤ ਜਾਂਦੀ ਆ ਲਾਈਫ ਦੇ ਵਿੱਚ ਲੋਕ, ਕਿਸਾਨ ਵੀਰੋ, ਇਲਾਕੇ ਦੇ ਲੋਕੋ, ਸਾਰੇ ਇੱਥੇ ਜੋ ਇਸ ਵਾਰ ਦੇ ਵਿੱਚ ਫਗਵਾੜਾ ਰੋਡ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿੱਥੇ ਵੀ ਬੀਜੇਪੀ ਦਾ ਚਾਹੇ ਉਹ ਉਮੀਦਵਾਰ ਹੋਵੇ, ਚਾਹੇ ਕੋਈ ਲੀਡਰ ਹੋਵੇ, ਉਹਨਾਂ ਨੂੰ ਅਸੀਂ ਆਪਣੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਉਹਨਾਂ ਦਾ ਅਸੀਂ ਘਿਰਾਓ ਕਰਾਂਗੇ। ਅੱਜ ਸਾਨੂੰ ਪਤਾ ਲੱਗਾ ਸੀ ਕਿ 5 ਵਜੇ ਜੰਡਿਆਲੇ ਦੇ ਵਿੱਚ ਸੁਸ਼ੀਲ ਰਿੰਕੂ ਆ ਰਿਹਾ ਆ। ਅਸੀਂ 4 ਵਜੇ ਤੋਂ ਹੀ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਘੁੰਮ ਰਹੇ ਆ, ਪਰ ਫੇਰ ਕਹਿੰਦੇ 5 ਵਜੇ ਆਉਣਾ ਆ, ਫੇਰ ਕਹਿੰਦੇ 6 ਵਜੇ ਆਉਣਾ ਆ। ਅਸੀਂ ਤਾਂ ਉਸ ਦ੍ਰਿੜ ਇਰਾਦੇ ਦੇ ਨਾਲ ਖੜੇ ਆ, ਚਾਹੇ ਜੇ ਕਹਿ ਦੇਣਗੇ ਰਾਤ ਨੂੰ 12 ਵਜੇ ਵੀ ਆਉਣਾ ਤੇ ਰਾਤ ਨੂੰ 12 ਵਜੇ ਤੱਕ ਵੀ ਉਹਦਾ ਅਸੀਂ ਘਿਰਾਓ ਕਰਾਂਗੇ, ਉਹਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਇਹ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਕਾਤਲ ਸਰਕਾਰ ਆ, ਜਿਹਨੇ 700 ਤੋਂ ਵੱਧ ਕਿਸਾਨ ਤੇ ਮਜ਼ਦੂਰ ਸਾਡੇ ਬਾਰਡਰਾਂ ਦੇ ਉੱਤੇ ਸ਼ਹੀਦ ਕਰਾਏ ਆ, ਅੱਜ ਕਿਹੜੇ ਮੂੰਹ ਦੇ ਨਾਲ ਇਹ ਪੰਜਾਬ ਦੇ ਵਿੱਚ ਲੋਕਾਂ ਨੂੰ ਵੋਟਾਂ ਮੰਗਣ ਆ ਰਹੇ ਆ? ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹੀ ਜਿਹੜੀ ਕਾਤਲ ਸਰਕਾਰ ਆ, ਇਹੋ ਜਿਹੇ ਕਾਤਲ ਲੋਕ ਆ ਜਿਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਜਾ ਰਿਹਾ ਆ, ਅੱਜ ਆਪਾਂ ਨੂੰ ਪੂਰਾ ਵਿਰੋਧ ਕਰਨਾ ਚਾਹੀਦਾ ਆ, ਕਿਉਂਕਿ ਇਹ ਘੱਟ ਗਿਣਤੀਆਂ ਦੀ ਵਿਰੋਧੀ ਸਰਕਾਰ ਆ। ਕਿਤੇ ਸਿੱਖਾਂ ਦੇ ਖਿਲਾਫ, ਕਿਤੇ ਮੁਸਲਮਾਨਾਂ ਦੇ ਖਿਲਾਫ, ਕਿਤੇ ਈਸਾਈਆਂ ਦੇ ਖਿਲਾਫ ਜਿਹੜੇ ਆ ਨਾਰਾ ਲਾ ਕੇ ਇਹ ਵੋਟਾਂ ਬਟੋਰਨਾ ਚਾਹੁੰਦੀ ਆ। ਹੁਣ ਹਿੰਦੁਸਤਾਨ ਦਾ ਵੋਟਰ ਬਹੁਤ ਸੁਚੇਤ ਹੋ ਗਿਆ ਆ। ਅਸੀਂ ਮੰਗ ਕਰਦੇ ਆ ਲੋਕਾਂ ਨੂੰ ਕਿ ਇਹ ਜਿਹੜੀ ਮੋਦੀ ਸਰਕਾਰ ਆ, ਜਿੱਥੇ ਜਿੱਥੇ ਵੀ ਸਾਡੀ ਏਕਤਾ ਹੈਗੀ ਆ, ਸਾਰੀਆਂ ਸੀਟਾਂ ਦੇ ਉੱਤੇ ਇਹਨਾਂ ਦੀ ਜ਼ਮਾਨਤ ਬੁੱਕ ਕਰਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਵੱਲ ਮੂੰਹ ਨਾ ਕਰਨ। ਮੈਂ ਫਿਰ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਉੱਤੇ ਤਹਿ ਦਿਲੋਂ ਧੰਨਵਾਦ ਕਰਦਾ।